ਜਦ ਵੀ ਰੱਬ ਦੇ ਘਰ ਜਾਓ ਤਾਂ ਇਹ ਨਾ ਕਹੋ ਕਿ ਰੱਬਾ, ਮੈਂ ਤੇਰੇ ਘਰ ਫਲਾਣੀ ਚੀਜ਼ ਚੜਾਊ, ਮੇਰਾ ਇਹ ਕੰਮ ਕਰ ਦੇ। ਤੁਹਾਡੀ ਅਰਦਾਸ ਕਦੇ ਵੀ ਪੂਰੀ ਨਹੀਂ ਹੋਣੀ।
ਪਰਮਾਤਮਾ ਦੇ ਘਰ ਜਾਓ ਨਿਮਾਣੇ ਬਣ ਕੇ ਤੇ ਇਹ ਕਹੋ, ਰਾਜਿਆਂ ਦੇ ਰਾਜੇ, ਦੀਨ ਦੁਨੀਆ ਦੇ ਮਾਲਕ, ਤੇਰੇ ਘਰ ਗਰੀਬ ਆਇਆ ਏ, ਤੇਰੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਮੈਨੂੰ ਗਰੀਬ ਨੂੰ ਆਪਣੇ ਖਜ਼ਾਨਿਆਂ ਵਿੱਚੋਂ ਦਾਤ ਬਖਸ਼ੋ, ਮੇਰੇ ਗਰੀਬ ਦੀ ਝੋਲੀ ਭਰੋ, ਪਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ।
ਕਈ ਜਾਣੇ ਪੁੱਛਦੇ ਨੇ ਕਿ ਚੁਪਹਿਰੇ ਸਾਹਿਬ 'ਚ ਸੰਗਤਾਂ ਦਾ ਦਿਨੋ ਦਿਨ ਪਿਆਰ ਕਿਉਂ ਵੱਧਦਾ ਪਿਆ?
ਜਦੋਂ ਸੰਗਤਾਂ ਰਲ ਮਿਲ ਕੇ ਚੁਪਹਿਰੇ ਸਾਹਿਬ ਜੀ ਦਾ ਜਾਪ ਕਰਦੀਆਂ ਨਾ, ਤਾਂ ਬਾਬਾ ਦੀਪ ਸਿੰਘ ਜੀ ਕੱਲੇ ਕੱਲੇ ਨਾਲ ਬੈਠ ਕੇ ਬਾਣੀ ਦਾ ਜਾਪ ਕਰਦੇ ਨੇ।
ਕੱਲੇ ਕੱਲੇ ਨਾਲ ਬੈਠ ਕੇ ਬਾਣੀ ਦਾ ਪਾਠ ਕਰਦੇ, ਉਹਦੇ ਮੱਥੇ ਦੀਆਂ ਮਾੜੀਆਂ ਲਕੀਰਾਂ ਮਿਟਾ ਕੇ ਉਹਦੀਆਂ ਝੋਲੀਆਂ ਵਿੱਚ ਖੁਸ਼ੀਆਂ ਪਾ ਕੇ ਤੋਰਦੇ ਨੇ।
ਇਹ ਜਿਹੜਾ ਸਮਾਂ ਚੱਲਦਾ ਨਾ, ਕਿਉਂਕਿ ਕਦੇ ਸਮਾਂ ਸੀ ਜਦੋਂ ਦੇਵਤਿਆਂ ਦਾ ਪਹਿਰਾ ਹੁੰਦਾ ਸੀ, ਪਰ ਅੱਜ ਕੱਲ ਸਮਾਂ ਜੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ।
ਇਸ ਕਰਕੇ ਆਓ ਚੁਪਹਿਰੇ ਸਾਹਿਬ ਵਿੱਚ ਆ ਕੇ ਬਾਬਾ ਦੀਪ ਸਿੰਘ ਜੀ ਨੂੰ ਵਿਚੋਲਾ ਪਾ ਕੇ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰ ਦਈਏ। ਲੋਕਾਂ ਨੂੰ ਕਹਿ ਦਿਓ ਸਾਡੀ ਤਕਦੀਰ ਤੋਂ ਸੜਨਾ ਬੰਦ ਕਰ ਦੇਣ।
ਲੋਕਾਂ ਨੂੰ ਕਹਿ ਦਿਓ ਕਿ ਸਾਡੀ ਤਕਦੀਰ ਤੋਂ ਸੜਨਾ ਬੰਦ ਕਰ ਦਿਓ।
ਅਸੀਂ ਘਰੋਂ ਦੌਲਤਾਂ ਨਹੀਂ,
ਆਪਣੇ ਪਿਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਦੁਆਵਾਂ ਲੈ ਕੇ ਨਿਕਲਦੇ ਆ।
ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਹੈ।
ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਆ,
ਪਰ ਅੱਜ ਤੱਕ ਸੁਣਾਇਆ ਨਹੀਂ ਕਦੇ।
ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜਾਓ, ਪਰ ਕਦੀ ਬਾਬਾ ਦੀਪ ਸਿੰਘ ਜੀ ਕੈਮਰੇ ਵਿੱਚ ਆਏ ਨਹੀਂ ਕਦੇ।
ਸਾਡੇ ਆਖਰੀ ਸਾਹ ਉਹਨਾਂ ਦੇ ਚਰਨਾਂ ਵਿੱਚ ਪੂਰੇ ਹੋਣ, ਅਸੀਂ ਹੋਰ ਕੁਝ ਚਾਹਿਆ ਨਹੀਂ ਕਦੇ। ਅਸੀਂ ਹੋਰ ਸਾਡੇ ਤਾਂ ਹਰ ਸਾਹ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਸਦੇ ਨੇ।
ਸਾਡੇ ਤਾਂ ਹਰ ਸਾਹ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਸਦੇ ਨੇ। ਉਹਨਾਂ ਦਾ ਕਿਉਂ ਨਾ ਸ਼ੁਕਰ ਮਨਾਈਏ, ਕਿਉਂਕਿ ਸਾਨੂੰ ਆਉਣ ਵਾਲਾ ਸਮਾਂ ਪਹਿਲਾਂ ਹੀ ਦੱਸ ਦਿੰਦੇ ਨੇ।
ਕਈ ਵਾਰ ਬੰਦਾ ਸੋਚ ਲੈਂਦਾ ਮੈਂ ਬਹੁਤ ਵੱਡਾ ਭਗਤ ਆ, ਮੈਨੂੰ ਕਿਹੜਾ ਉਹਨੇ ਦੁੱਖ ਦੇਣੇ ਆ।
ਕਈ ਵਾਰ ਬੰਦਾ ਸੋਚ ਲੈਂਦਾ ਜੀ ਕਿ ਮੈਂ ਬਹੁਤ ਵੱਡਾ ਭਗਤ ਆ, ਉਹਨੇ ਮੈਨੂੰ ਕਿਹੜਾ ਦੁੱਖ ਦੇਣਾ ਹੈ।
ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ,
ਬਾਬਾ ਦੀਪ ਸਿੰਘ ਜੀ ਲਈ ਕੋਈ ਵੱਡਾ ਭਗਤ ਨਹੀਂ, ਕੋਈ ਛੋਟਾ ਭਗਤ ਨਹੀਂ, ਸਾਰੇ ਇੱਕੋ ਬਰਾਬਰ ਹੁੰਦੇ ਨੇ।
ਗੁਰੂ ਰਾਮਦਾਸ ਜੀ ਕਹਿੰਦੇ ਇੰਨਾ ਪਿਆਰ,
ਕੋਈ ਰੁਮਾਲਾ ਚੜਾਉਂਦਾ, ਕੋਈ ਸਿਹਰਾ ਚੜਾਉਂਦਾ, ਕੋਈ ਮਾਇਆ ਚੜਾਉਂਦਾ,
ਤੂੰ ਆਪਣਾ ਸੀਸ ਭੇਟ ਕਰਦਾ।
ਗੁਰੂ ਰਾਮਦਾਸ ਜੀ ਕਹਿੰਦੇ ਅੱਜ ਤੋਂ ਬਾਅਦ ਖੀਸਾ ਮੇਰਾ, ਹੱਥ ਤੇਰਾ ਦੀਪ ਸਿਆਂ।
ਜਿਵੇਂ ਇੱਥੇ ਰੌਣਕਾਂ ਲੱਗਦੀਆਂ ਨੇ, ਉਸੇ ਤਰ੍ਹਾਂ ਨਾਲ ਤੇਰੇ ਵੀ ਸਥਾਨ ਤੇ ਰੌਣਕਾਂ ਲੱਗਣਗੀਆਂ।
ਤੇ ਅੱਜ ਤੁਸੀਂ ਵੇਖ ਰਹੇ ਹੋ ਕਿ ਗੁਰੂ ਰਾਮਦਾਸ ਜੀ ਦੁਆਰਾ ਬੋਲੇ ਗਏ ਬੋਲ ਵੇਖੋ, ਅੱਜ ਪੈਰ ਰੱਖਣ ਦੀ ਵੀ ਥਾਂ ਨਹੀਂ ਜੇ।
ਜਿਸ ਨੂੰ ਪੂਰਾ ਭਰੋਸਾ ਹੈ ਕਿ ਬਾਬਾ ਦੀਪ ਸਿੰਘ ਜੀ ਨੇ ਸਭ ਕੁਝ ਠੀਕ ਕਰ ਦੇਣਾ,
ਉਹ ਸੱਚੇ ਦਿਲ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਯਾਦ ਰੱਖਣਾ, ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਕੋਈ ਵੀ ਹਰਾ ਨਹੀਂ ਸਕਦਾ।
ਉਹ ਹਰ ਜਗ੍ਹਾ ਜੇਤੀ ਹਾਸਲ ਕਰਦਾ ਜੇ, ਜਿਸ ਨੇ ਹਰ ਜਗ੍ਹਾ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਲਿਆ ਹੋਵੇ।
ਲੋਕਾਂ ਨੂੰ ਕਹਿ ਦਿਓ ਸਾਡੀ ਤਕਦੀਰ ਤੋਂ ਸੜਨਾ ਬੰਦ ਕਰ ਦੇਣ।
ਲੋਕਾਂ ਨੂੰ ਕਹਿ ਦਿਓ ਕਿ ਸਾਡੀ ਤਕਦੀਰ ਤੋਂ ਸੜਨਾ ਬੰਦ ਕਰ ਦਿਓ।
ਅਸੀਂ ਘਰੋਂ ਦੌਲਤਾਂ ਨਹੀਂ,
ਆਪਣੇ ਪਿਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਦੁਆਵਾਂ ਲੈ ਕੇ ਨਿਕਲਦੇ ਆ।
ਕਈ ਜਾਣੇ ਪੁੱਛਦੇ ਨੇ ਕਿ ਚੁਪਹਿਰੇ ਸਾਹਿਬ 'ਚ ਸੰਗਤਾਂ ਦਾ ਦਿਨੋ ਦਿਨ ਪਿਆਰ ਕਿਉਂ ਵੱਧਦਾ ਪਿਆ?
ਜਦੋਂ ਸੰਗਤਾਂ ਰਲ ਮਿਲ ਕੇ ਚੁਪਹਿਰੇ ਸਾਹਿਬ ਜੀ ਦਾ ਜਾਪ ਕਰਦੀਆਂ ਨਾ, ਤਾਂ ਬਾਬਾ ਦੀਪ ਸਿੰਘ ਜੀ ਕੱਲੇ ਕੱਲੇ ਨਾਲ ਬੈਠ ਕੇ ਬਾਣੀ ਦਾ ਜਾਪ ਕਰਦੇ ਨੇ।
ਕੱਲੇ ਕੱਲੇ ਨਾਲ ਬੈਠ ਕੇ ਬਾਣੀ ਦਾ ਪਾਠ ਕਰਦੇ, ਉਹਦੇ ਮੱਥੇ ਦੀਆਂ ਮਾੜੀਆਂ ਲਕੀਰਾਂ ਮਿਟਾ ਕੇ ਉਹਦੀਆਂ ਝੋਲੀਆਂ ਵਿੱਚ ਖੁਸ਼ੀਆਂ ਪਾ ਕੇ ਤੋਰਦੇ ਨੇ।
ਇਹ ਜਿਹੜਾ ਸਮਾਂ ਚੱਲਦਾ ਨਾ, ਕਿਉਂਕਿ ਕਦੇ ਸਮਾਂ ਸੀ ਜਦੋਂ ਦੇਵਤਿਆਂ ਦਾ ਪਹਿਰਾ ਹੁੰਦਾ ਸੀ, ਪਰ ਅੱਜ ਕੱਲ ਸਮਾਂ ਜੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ।
ਇਸ ਕਰਕੇ ਆਓ ਚੁਪਹਿਰੇ ਸਾਹਿਬ ਵਿੱਚ ਆ ਕੇ ਬਾਬਾ ਦੀਪ ਸਿੰਘ ਜੀ ਨੂੰ ਵਿਚੋਲਾ ਪਾ ਕੇ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰ ਦਈਏ। ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਹੈ।
ਮੇਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੇ ਗਰੀਬ ਲੋਕਾਂ ਦੀ ਬਾਹ ਫੜੀ ਆ,
ਪਰ ਅੱਜ ਤੱਕ ਸੁਣਾਇਆ ਨਹੀਂ ਕਦੇ।
ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜੋ, ਪਰ ਕਦੀ ਬਾਬਾ ਦੀਪ ਸਿੰਘ ਜੀ ਕੈਮਰੇ ਵਿੱਚ ਆਏ ਨਹੀਂ ਕਦੇ।
ਸਾਡੇ ਆਖਰੀ ਸਾਹ ਉਹਨਾਂ ਦੇ ਚਰਨਾਂ ਵਿੱਚ ਪੂਰੇ ਹੋਣ, ਅਸੀਂ ਹੋਰ ਕੁਝ ਚਾਹਿਆ ਨਹੀਂ ਕਦੇ। ਅਸੀਂ ਹੋਰ ਸਾਡੇ ਤਾਂ ਹਰ ਸਾਹ ਦੇ ਵਿੱਚ ਬਾਬਾ ਦੀਪ ਸਿੰਘ ਜੀ ਵੱਸਦੇ ਨੇ।
ਸਾਡੇ ਤਾਂ ਹਰ ਸਾਹ ਦੇ ਵਿੱਚ ਬਾਬਾ ਦੀਪ ਸਿੰਘ ਜੀ ਵਸਦੇ ਨੇ। ਉਹਨਾਂ ਦਾ ਕਿਉਂ ਨਾ ਸ਼ੁਕਰ ਮਨਾਈਏ, ਕਿਉਂਕਿ ਸਾਨੂੰ ਆਉਣ ਵਾਲਾ ਸਮਾਂ ਪਹਿਲਾਂ ਹੀ ਦੱਸ ਦਿੰਦੇ ਨੇ।